Welcome my new vlog. Good morning everyone, welcome back to our new vlog. Guys, trip ਹੋ ਗਏ ਨੇ ਸਾਡੇ ਖਤਮ, ਸ਼ਿਮਲੇ ਦਾ ਟ੍ਰਿਪ ਹੋ ਗਿਆ ਖਤਮ, ਵਲੌਗ ਸਾਰੇ ਹੋ ਗਏ ਨੇ ਖਤਮ ਤੇ ਤੁਹਾਨੂੰ ਐਂਡ ਤੱਕ ਦਿਖਾਏ ਨੇ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ। ਸੋ ਵੇਟ ਕਰਿਆ ਕਰੋ, ਕੁਝ ਕੁ ਦਿਨਾਂ ਬਾਅਦ ਵੇਟ ਕਰਿਆ ਕਰੋ, ਕਿਉਂਕਿ ਸਾਡਾ ਕੋਈ ਪਤਾ ਨਹੀਂ ਹੁੰਦਾ ਗਾਇਜ਼ ਅਸੀਂ ਕਦੋਂ ਨਿਕਲ ਜਾਈਏ, ਠੀਕ ਹੈ ਨਾ? ਤੇ ਅਸੀਂ ਤੁਹਾਨੂੰ ਆਪਣੇ ਟ੍ਰਿਪ ਦਿਖਾਉਂਦੇ ਆ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਕਮੈਂਟ ਨਹੀਂ ਆਉਂਦੇ, ਜਿਹੜੇ ਕਮੈਂਟ ਕਰਦੇ ਨੇ ਉਹੀ ਖੁਸ਼ ਹੁੰਦੇ ਨੇ ਗਾਇਜ਼, ਜਿਹੜੇ ਕਮੈਂਟ ਨਹੀਂ ਕਰਦੇ ਹੁਣ ਉਹ ਖੁਸ਼ ਨਹੀਂ ਹੁੰਦੇ ਗਾਇਜ਼। ਸੋ ਸਾਡਾ ਵਲੋਗਿੰਗ ਦਾ ਕੰਮ ਹੈ ਤੇ ਅਸੀਂ ਵਲੋਗ ਪਾਣੇ ਹੁੰਦੇ ਨੇ ਬਾਹਰ ਆਉਣ ਜਾਣ ਦੇ, ਤੇ ਲਾਈਕ ਕਰਿਆ ਕਰੋ, ਹਾਈਪ ਕਰਿਆ ਕਰੋ।
Hello guys.
ਕਿਉਂ ਰਮਨੀਤ? ਆ ਨੇ ਬੈਲੂਨ ਲਿਆ ਸੀ ਮੰਦਰੋਂ, ਗੁੜੀਆਂ ਨੇ ਲਿਆ, ਨੰਨੂ ਨੇ ਲਿਆ ਸੀ ਬੈਲੂਨ। ਚੱਲ ਅੰਦਰ ਬੈਠ ਜਾ, ਚੱਲ ਚੱਲ ਚੱਲ। ਸਾਰੀ ਡਸਟਿੰਗ ਕੀਤੀ ਹੈ ਗਾਇਜ਼ ਮੈਂ, ਤੇ ਬੈਠ ਜਾ ਉੱਪਰ। ਕੱਲ ਆਏ ਸੀ ਸਾਡੇ ਮਹਾਰਾਜ ਜੀ। ਤੇ ਸੋ ਗਾਇਜ਼ ਆ ਮੈਂ ਨਿਊ ਬੈੱਡ ਸ਼ੀਟ ਵਿਛਾਈ ਸੀ, ਜਿਹੜੀ ਕਿ ਮੇਰੀ ਮੰਮੀ ਨੇ ਭੇਜੀ ਸੀ ਮੈਨੂੰ ਲੋਹੜੀ ਦੀ। ਕਿੰਗ ਸਾਈਜ਼ ਦੀ ਹੈ, ਬਹੁਤ ਵੱਡੀ, ਤੇ ਜਿਵੇਂ ਵਿਛਾਈ ਹੋਈ ਉਵੇਂ ਦੀ ਉਵੇਂ ਹੈ, ਜਰਾ ਨਹੀਂ ਬੈੱਡ ਦੇ ਗੱਦਿਆਂ ਦੇ ਵਿੱਚੋਂ ਬਾਹਰ ਨਿਕਲੀ।
ਟੀਵੀ ਚਲਾਓ।
ਫੁੱਲ ਸਾਈਜ਼ ਦੀ ਗਾਇਜ਼, ਬਿਲਕੁਲ ਹੀ ਨਹੀਂ ਬਾਹਰ ਨਿਕਲਦੀ। ਬੜੀ ਇੰਨੀ ਇੰਨੀ ਕਿੰਨੀ ਕਿੰਨੀ ਮੈਂ ਵਿੱਚ ਦਿੱਤੀ ਹੈ ਗੱਦਿਆਂ ਦੇ।
ਟੀਵੀ ਚਲਾਓ। ਟੀਵੀ ਚਲਾ।
ਸੋ ਬੈਸਟ ਹੈ ਬੈੱਡ ਸ਼ੀਟ ਤੇ ਬਹੁਤ ਵਧੀਆ।
ਇਹ ਚਲਾਓ। ਥੀਏਟਰ ਚਲਾਓ।
ਚਲਾਨ ਤਾਂ ਲੱਗੀਆਂ ਆਦੇ ਬੈਲੂਨ ਇਹਨਾਂ ਦੇ ਉੜਦੇ ਪਏ ਆ, ਦੇਖੋ ਆ ਗੈਂਸੀ ਗੁਬਾਰੇ। ਕੱਲ ਮੇਲਾ ਸੀਗਾ ਸਾਡੇ ਮੰਦਰ ਤੇ ਮਹਾਰਾਜ ਜੀ ਵੀ ਆਏ ਹੋਏ ਸੀਗੇ।
ਮਮਾ
ਸੋ ਆਹ ਬੈੱਡ ਸ਼ੀਟ ਤਾਂ ਮੈਂ ਉਦੋਂ ਵਿਛਾਈ ਸੀ ਜਦੋਂ ਮਹਾਰਾਜ ਜੀ ਨੇ ਆਣਾ ਸੀ, ਨਵੀਂ ਨਵੀਂ ਉਦੋਂ ਕੱਢ ਕੇ ਵਿਛਾਈ ਸੀ। ਤੇ ਹੁਣ ਬੱਚੇ ਬੈਠ ਗਏ ਨੇ ਟੀਵੀ ਦੇਖਣ। ਚੱਲਿਆ ਨੀ ਟੀਵੀ? ਉਹ ਮੰਮਾ ਨੇ ਤਾਂ ਕੋਈ ਹੋਰ ਹੀ ਬਟਨ ਦਬਾ ਦਿਆ।
ਹਾਂ।
चलो जी, अब आराम से बैठ जा, ठीक है, यहाँ पे।
ਠੀਕ ਹੈ।
ਠੀਕ ਹੈ। ਤੇ ਸੋ ਗਾਇਜ਼ ਮੈਂ ਸਾਰੇ ਕੱਪੜੇ ਵਗੈਰਾ ਧੋਤੇ ਜਿਹੜੇ ਨਾਲ ਲੈ ਕੇ ਗਈ ਸੀ, ਆਂਦੇ ਹੀ ਮਸ਼ੀਨ ਲਗਾਈ, ਸਾਰੇ ਕੱਪੜੇ ਆ ਧੋ ਧੋ ਕੇ ਆਪਾਂ ਪ੍ਰੈਸ ਕਰਵਾ ਕੇ ਦੁਬਾਰਾ ਰੱਖ ਲਏ ਨੇ। ਤੇ ਇੱਧਰ ਦੁੱਧ ਵਾਲਾ ਪੱਕ ਗਿਆ ਦੁੱਧ ਤੇ ਮੈਂ ਦੁੱਧ ਕਾੜ ਰਹੀ ਹਾਂ। ਹੁਣ ਤੋਂ ਫਿਰ ਘਰ ਦੇ ਵਲੋਗ ਪੈਣੇ ਸ਼ੁਰੂ ਹੋ ਜਾਣਗੇ। ਤੇ ਤੁਸੀਂ ਦੱਸੋ ਸੋ ਤੁਹਾਨੂੰ ਘਰ ਦੇ ਵਲੋਗ ਸੋਹਣੇ ਲੱਗਦੇ ਨੇ ਕਿ ਬਾਹਰ ਅੰਦਰ ਦੇ ਟ੍ਰਿਪਾਂ ਦੇ, ਪਹਾੜਾਂ ਪਹਾੜਾਂ ਦੇ? ਹੁਣ ਗਾਇਜ਼ ਹੁਣ ਅਸੀਂ ਜਾ ਰਹੇ ਹਾਂ ਪਹਾੜਾਂ ਦੇ ਵਿੱਚ, ਹਨਾ? ਕਦੇ ਉਹ ਵੀ ਟਾਈਮ ਆਏਗਾ ਜਦੋਂ ਅਸੀਂ ਜਹਾਜ਼ ਰਾਹੀਂ ਜਾਵਾਂਗੇ, ਠੀਕ ਹੈ ਨਾ? ਉਹ ਵੀ ਵਲੋਗ ਤੁਹਾਨੂੰ ਦਿਖਾਵਾਂਗੇ। ਸੋ ਟਾਈਮ ਬਦਲਣ ਦਾ ਕੀ ਹੋਇਆ? ਤੇਰੇ ਵੱਲ ਨਹੀਂ ਆਂਦਾ, ਤੂੰ ਕਰ ਲੈ, ਕਰ ਲੈ। ਗੁੜੀਆ ਕਰ ਲਈ ਕਰ ਰਹੀ ਹੈ ਬ੍ਰਸ਼ ਤੇ ਇਹਦੇ ਪਾਪਾ ਗਏ ਹੋਏ ਨੇ ਕ੍ਰਿਕਟ ਮੈਚ ਖੇਡਣ। ਹਰ ਵਾਰ ਦੀ ਤਰ੍ਹਾਂ ਹਰ ਹਫਤੇ ਬਾਅਦ ਜਾਂਦੇ ਨੇ ਉਹ ਕ੍ਰਿਕਟ ਮੈਚ ਖੇਡਣ। ਤੇ ਸੋ ਗਾਇਜ਼, ਆਪਾਂ ਸ਼ਾਵਰ ਲੈ ਲਿਆ, ਹੁਣ ਆਪਾਂ ਵਾਲ ਸੁਕਾਈਏ, ਡਰਾਈ ਕਰੀਏ ਵਾਲ ਤੇ ਥੋੜੀ ਜਿਹੀ ਧੁੱਪ ਸੇਕੀਏ, ਠੀਕ ਹੈ।
ਸੋ ਗਾਇਜ਼, ਮੈਂ ਹੁਣੇ ਹੁਣੇ ਬਸ ਥੋੜਾ ਜਿਹਾ ਸੋ ਕੇ ਉੱਠੀ ਆ ਤੇ ਮੈਂ ਸੋਚਿਆ ਹੁਣ ਕੱਪੜੇ ਹੋਏ ਪਏ ਨੇ ਜ਼ਿਆਦਾ ਤੇ ਇਹਨਾਂ ਨੂੰ ਆਪਾਂ ਤੈਅ ਲਗਾ ਕੇ ਪ੍ਰੈਸ ਵਾਲੇ ਪ੍ਰੈਸ ਨੂੰ ਭੇਜ ਦਈਏ ਤੇ ਸਾਰੇ ਕੱਪੜੇ ਆਪਾਂ ਸਮੇਟ ਦਈਏ।
ਐਂਡ ਸੋ ਗਾਇਜ਼, ਮੈਂ ਸੋਚਿਆ ਫਟਾਫਟ ਇਹਨਾਂ ਨੂੰ ਤੈਅ ਲਾ ਕੇ ਸਮੇਟ ਦੇਵਾਂ ਕੱਪੜੇ ਤੇ ਪ੍ਰੈਸ ਵਾਲੇ ਪ੍ਰੈਸ ਵਾਸਤੇ ਰੱਖ ਰਹੀ ਹਾਂ ਤੇ ਬਾਕੀ ਸਾਰੇ ਪੁੱਠੇ ਹੀ ਧੋਂਦੀ ਹਾਂ ਗਾਇਜ਼ ਮੈਂ, ਫਿਰ ਬਾਅਦ ਵਿੱਚ ਸਿੱਧੇ ਕਰਦੀ ਹਾਂ ਕਿਉਂਕਿ ਪਾਣੇ ਹੁੰਦੇ ਆ, ਫਿਰ ਮਿੱਟੀ ਵਗੈਰਾ ਲੱਗਣ ਦਾ ਡਰ ਨਹੀਂ ਹੁੰਦਾ ਗਾ। ਪੁੱਠੇ ਵਧੀਆ ਰਹਿੰਦੇ ਨੇ ਕੱਪੜੇ ਸਾਰੇ ਤੇ ਮੈਂ ਸਾਰੇ ਇੱਕੋ ਵਾਰ ਸਾਰੇ ਸਮੇਟ ਦਿੱਤੇ ਨੇ, ਸਾਰੇ ਨਾਲੋਂ ਨਾਲ ਤੈਅ ਲਾ ਕੇ ਰੱਖ ਦਿੱਤੇ ਨੇ। ਤੇ ਨੰਨੂ ਦੇ ਵੀ ਕੱਪੜੇ ਬੜੇ ਹੋਏ ਪਏ ਸੀ, ਸੋ ਇੱਕ ਪਾਸੇ ਚਾਦਰ ਵੀ ਮੋਟੀ ਜ਼ਿਆਦਾ ਹੋਈ ਪਈ ਸੀ ਤੇ ਮਸਾਂ ਸੁਕਾਈ।
ਕੱਪੜੇ ਫਾਈਨਲੀ ਗਾਇਜ਼ ਮੈਂ ਤੈਅ ਲਗਾ ਦਿੱਤੇ ਨੇ। ਤੈਅ ਲਗਾਉਂਦੀ ਲਗਾਉਂਦੀ ਗਾਇਜ਼ ਲਾਈਟ ਹੀ ਚਲੀ ਗਈ। ਲਾਈਟ ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰੀ ਜਾ ਚੁੱਕੀ ਹੈ, ਕਿ ਸਭ ਦੇ ਐਦਾਂ ਹੀ ਹੋ ਰਿਹਾ ਵਾ ਜਾਂ ਸਾਡੇ ਹੀ ਹੋ ਰਿਹਾ ਵਾ? ਲਾਈਟ ਬਹੁਤ ਜਾ ਰਹੀ ਹੈ, ਥੋੜੀ ਦੇਰ ਲਈ ਆਉਂਦੀ ਹੈ, ਫਿਰ ਚਲੀ ਜਾਂਦੀ ਹੈ, ਪੰਦਰਾਂ ਵੀਹ ਮਿੰਟ ਲਈ ਜਾਂਦੀ ਹੈ, ਫਿਰ ਆ ਜਾਂਦੀ ਹੈ। ਕਿ ਸਭ ਤੇ ਐਦਾਂ ਹੀ ਇਹੀ ਚੱਕਰ ਹੋ ਰਿਹਾ ਵਾ ਜੋ ਸਾਡੇ ਹੋ ਰਿਹਾ ਵਾ ਲਾਈਟ ਦਾ? ਤੇ ਸੋ ਫਾਈਨਲੀ ਸਾਰੇ ਕੱਪੜੇ ਮੈਂ ਸਮੇਟ ਦਿੱਤੇ ਨੇ ਤੇ ਪ੍ਰੈਸ ਵਾਲੇ ਪ੍ਰੈਸ ਨੂੰ ਭੇਜ ਦਿੱਤੇ ਨੇ। ਹਨੇਰੇ ਵਿੱਚ ਹੀ ਟਾਰਚ ਜਗਾ ਕੇ ਗਾਇਜ਼ ਮੈਂ, ਕਿਉਂਕਿ ਕਿਚਨ ਦੀ ਜਿਹੜੀ ਲਾਈਟ ਹੈ ਉਹ ਇਨਵਰਟਰ ਤੇ ਨਹੀਂ ਹੈ, ਤੇ ਮੈਂ ਟਾਰਚ ਜਗਾ ਕੇ ਸਾਰੇ ਬਰਤਨ ਕਲੀਨ ਕਰ ਲਏ, ਸਾਰਾ ਕੁਝ। ਤੇ ਇੱਧਰ ਮਸਾਲਾ ਵੀ ਮੈਂ ਬਣਾ ਲਿਆ। ਆ ਦੇਖੋ, ਲਸਣ ਅਦਰਕ ਦਾ ਪੇਸਟ ਬਣਿਆ ਪਿਆ, ਠੀਕ ਹੈ। ਤੇ ਇੱਧਰ ਪਿਆਜ਼ ਵੀ ਮੈਂ ਕਰ ਲਏ ਨੇ। ਮੈਂ ਕਿਹਾ ਲਾਈਟ ਦਾ ਫਾਇਦਾ ਚੱਕ ਲਈਏ ਆਪਾਂ ਤੇ ਵੀ ਲਾਈਟ ਫਿਰ ਨਾ ਬੰਦ ਹੋ ਜਾਵੇ, ਇਸ ਲਈ ਮੈਂ ਜੋ ਸਬਜ਼ੀ ਹੈ ਨਾ ਉਹ ਮੈਂ ਬਣਾਉਣ ਲੱਗੀ ਹਾਂ ਗਗਨ ਘਿਓ 'ਚ। ਆਪਾਂ ਗੈਸ ਚਲਾ ਦਈਏ। ਸਬਜ਼ੀ ਗਾਇਜ਼ ਮੈਂ ਬਣਾਉਣ ਲੱਗੀ ਹਾਂ, ਮਟਰ ਪਨੀਰ ਦੀ ਸਬਜ਼ੀ ਬਣਾਉਣ ਲੱਗੀ ਹਾਂ ਤੇ ਉਹਦੇ ਲਈ ਮੈਂ ਮਸਾਲਾ ਬਣਾ ਰਹੀ ਹਾਂ। ਤੇ ਆਪਾਂ ਗਗਨ ਘਿਓ ਵਰਤਦੇ, ਆਪਾਂ ਦੂਸਰਾ ਵੀ ਜੀਓ ਦਾ ਵੀ ਵਰਤਦੇ ਹਾਂ, ਠੀਕ ਹੈ। ਤੇ ਸੋ ਮੈਂ ਤਰੀ ਵਾਲੀ ਸਬਜ਼ੀ ਲਈ ਉਹ ਫਿਰ ਜੀਓ ਆਇਲ ਨਹੀਂ ਵਰਤਦੀ, ਗਗਨ ਹੀ ਵਰਤਦੀ ਹਾਂ। ਤੇ ਇੱਧਰ ਮਸਾਲਾ ਬਣਿਆ ਪਿਆ। ਮੈਂ ਕਿਹਾ ਲਾਈਟ ਦੇ ਜਾਣ ਤੋਂ ਪਹਿਲੇ ਪਹਿਲੇ ਆਪਾਂ ਸਾਰਾ ਮਸਾਲਾ ਪੀਸ ਲਈਏ, ਫਿਰ ਔਖਾ ਹੋ ਜਾਣਾ। ਮੈਂ ਫਟਾਫਟ ਮਸਾਲਾ ਪੀਸ ਕੇ ਰੱਖ ਲਿਆ ਕਿਉਂਕਿ ਲਾਈਟ ਫਿਰ ਚਲੀ ਜਾਣੀ ਹੈ, ਮੈਨੂੰ ਪਤਾ ਹੈ ਲਾਈਟ ਬਹੁਤ ਹੀ ਜਾ ਰਹੀ ਹੈ ਗਾਇਜ਼।
ਸੋ ਘੁੰਮਣ ਘੇਰੀਆਂ ਤਾਂ ਬਹੁਤ ਹੋ ਗਈਆਂ ਗਾਇਜ਼, ਹੁਣ ਥੋੜਾ ਘਰ ਦਾ ਕੰਮ ਵੀ ਹੋ ਜਾਵੇ, ਠੀਕ ਹੈ। ਕੁੱਕਰ ਆਪਾਂ ਧਰ ਦਿੱਤਾ ਗਾਇਜ਼, ਇਹਦੇ ਵਿੱਚ ਹੁਣ ਆਪਾਂ ਪਹਿਲੇ ਲਸਣ ਅਦਰਕ ਦਾ ਪੇਸਟ ਪਾਵਾਂਗੇ, ਠੀਕ ਹੈ, ਤੇ ਫਿਰ ਪਿਆਜ਼ ਪਾਵਾਂਗੇ, ਟਮਾਟਰ ਪਾਵਾਂਗੇ, ਮਸਾਲਾ ਆਪਣਾ ਚੰਗੀ ਤਰ੍ਹਾਂ ਆਪਾਂ ਬਣਾ ਦੇਵਾਂਗੇ ਜਿੰਨੀ ਦੇਰ ਸਬਜ਼ੀ ਨਹੀਂ ਆਂਦੀ। ਸਬਜ਼ੀ ਹਜੇ ਨੰਨੂ ਦੇ ਪਾਪਾ ਲੈ ਕੇ ਆ ਰਹੇ ਨੇ, ਉਹ ਜਦੋਂ ਆਣਗੇ ਤੇ ਆਪਾਂ ਧਰ ਦੇਵਾਂਗੇ। ਸੋ ਦੇਖੋ, ਘਿਓ ਪਿਘਲਣਾ ਸ਼ੁਰੂ ਹੋ ਗਿਆ, ਦੇਖੋ। ਚਲੋ ਜੀ, ਧਰੀਏ ਸਬਜ਼ੀ। ਲਸਣ ਅਦਰਕ ਗਾਇਜ਼ ਮੈਂ ਪਾਉਂਦੀ ਹਾਂ ਚੰਗਾ, ਤਾਂ ਕਿ ਸਬਜ਼ੀ ਵਧੀਆ ਟੇਸਟ ਆਉਂਦਾ ਸਬਜ਼ੀ 'ਚ। ਲਸਣ ਅਦਰਕ ਜਿੰਨਾ ਹੋਵੇ, ਮੈਨੂੰ ਤਾਂ ਬਹੁਤ ਟੇਸਟ ਆਉਂਦਾ ਗਾਇਜ਼। ਚਲੋ ਜੀ, ਆਪਾਂ ਪਿਆਜ਼ ਵੀ ਪਾ ਦਿੱਤੇ ਨੇ ਗਾਇਜ਼, ਮਸਾਲਾ ਇੱਕਦਮ ਰੈਡੀ ਹੋ ਜਾਣਾ। ਘਿਓ ਲਿਮਟ ਦਾ ਹੀ ਪਾਇਆ। ਤੇ ਇੱਧਰ ਆ ਚੁੱਕੇ ਨੇ ਸੰਜੀਵ ਜੀ।
चले यार।
ਲੈ ਆਇਆ ਨੰਨੂ।
पापा, मैं पापा हूँ।
और मेरा सोना,
ਮਿਲੀ ਮਿਲੀ ਕਰ ਰਹੀ ਹੈ ਪਾਪਾ ਸੇ।
मेरे पापा है।
ਲਸਣ ਅਦਰਕ ਖਤਮ ਸੀ ਗਾਇਸ, ਤੇ ਮੈਂ ਉਹ ਮੰਗਵਾਇਆ ਥੋੜਾ ਜਿਹਾ ਹੋਰ। ਲੈ ਆਏ ਜੀ। ਓਏ ਹੋਏ, ਮਿਲਦੀ ਪਈ ਏ। ਦੇਖੋ ਗਾਇਸ, ਪਾਪਾ ਨੂੰ, ਪਾਪਾ ਆਏ ਨੇ ਤੇ ਦੇਖੋ ਇਹ ਮਿਲਦੀ ਪਈ ਏ।
मेरा सोना।
ਉਦਾਸ ਹੋ ਗਿਆ ਥਾ ਨੰਨੂ?
हाँ।
ਅੱਛਾ, ਓਏ ਹੋਏ, ਆ ਓਏ ਹੋਏ।
हेलो कर दे गाइस को, गाइस को बोलो।
ਗਾਇਸ ਕੋ ਹੈਲੋ ਬੋਲ ਦੋ।
हेलो गाइस।
ਕਿ ਸ਼ਿਮਲੇ ਵਾਲੇ ਵਲੌਗ ਤੁਸੀਂ ਲਾਈਕ ਕੀਤੇ?
शिमले वाले लोग तो
ਆਪਨੇ ਲਾਈਕ किए?
आपने लाइक की है शिमले के?
शिमले के।
ऊपर चको चको तो चको।
आ देखो जी, कितना प्यार लेती है ये। ओए होए ओए होए ओए होए।
चल चल खेल ले अब, खेल ले खेल ले।
ਚਲੋ ਜੀ,
अभी मैं अभी अभी ना हैंड वॉश तो कर लूं, हैंड वॉश कर लेंगे, रुक जा।
चको चको चको।
ਚਲੋ ਹੈਂਡ ਵਾਸ਼ ਕਰ ਲਓ।
हो गया
ਸੋ ਗਾਇਜ਼, ਸਬਜੀ ਹੋ ਗਈ ਡਨ, ਤੇ ਇਧਰ ਨੰਨੂ ਆ ਗਈ ਫਿਰ ਸ਼ਰਾਰਤਾਂ ਕਰਨ।
मैं ठीक लिया।
ਇਹ ਫਿਰ पापा और बेटी, छोटी सी बेटी किचन में खड़े हैं मेरे पास।
ना, मेरे लग जाएगा।
गाइस मैं आपको मारूंगा मैं।
क्या कर रही हो? No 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 no.
Guys को मार रहे हो?
No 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 guys, ये मुझे मार रही है, देख लो।
मैम आपको मारूंगा।
ਓ ਨੋ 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 ਨੋ।
मैम
ਅੱਜ ਹੈਲੋ ਬੜਾ ਕੰਮ ਸੀ, ਕੱਪੜੇ ਬੜੇ ਜ਼ਿਆਦਾ ਸੀਗੇ ਧੋਣ ਵਾਲੇ, ਜਿਹੜੇ
मुझको को धोना।
No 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 no
ਆਪਾਂ ਆਏ ਆ ਸ਼ਿਮਲੇ ਤੋਂ ਆਏ ਆ, ਕੱਪੜੇ ਬੜੇ ਹੋਏ ਪਏ ਸੀ, ਉਹ ਸਾਰੇ ਸਮੇਟੇ ਐ।
No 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 no.
no, जगह गिर जाएगा।
ਠੀਕ ਹੈ, ਦੇਖ ਲਓ ਗਾਇਸ, ਸਾਰਾ ਕੰਮ ਸਮੇਟ ਕੇ ਹੁਣ ਆਪਾਂ ਕਰ ਲਿਆ ਕਿਚਨ ਦਾ ਕੰਮ ਵੀ, ਠੀਕ ਹੈ। ਤੇ
मैं ज्यादा जेवर
ਆਹ ਦੇਖੋ ਮਸਤੀ, ਮਸਤੀ ਦੇਖੋ ਇਹਨਾਂ ਦੀ। ਓਏ, ਇਹ ਡੋਲ ਮਸਤੀ ਕਰਦੀ ਸਾਡੀ, ਹਨਾ ਨੰਨੂ?
ये नहीं है तो
ये देख।
ਇਹ ਡੋਲ ਮਸਤੀ ਕਰਤੀ ਹੈ, ਮਸਤੀ।
देखो मेरा आई।
<laughs> ਉਹ ਟਿੱਡੀ ਟਿੱਡੀ ਪਿਦਕੋ। ਅੱਜ ਨੰਨੂ ਦੀਆਂ ਦੋ ਚੋਟੀਆਂ ਕੀ ਹੈ, ਹਨਾ? ਨੰਨੂ ਦੀ ਦੋ ਬੋਦੀ ਕੀ, ਦੋ ਬੋਦੀ, ਇੱਕ ਇਧਰ ਇੱਕ ਇਧਰ।
चल अंदर चल खेले, अंदर चल, अंदर चल खेले, अंदर चल खेले, अंदर चल खेले, चल चल चल, मैं भी आ गया, चल चल।
ਇੰਨਾ ਖੜੀ ਹੋ ਜਾ।
टिड्डी नहीं दिखाते, टिड्डी नहीं दिखाते।
<laughs> ਟਿੱਡੀ। ਗਾਇਜ਼, ਆਪਾਂ ਏਅਰ ਫਰਾਇਰ ਦੇ ਵਿੱਚ ਜੋ ਵੀ ਚੀਜ਼ ਬਣਾਉਂਦੇ ਆ, ਗੰਦੀ ਤਾਂ ਜ਼ਰੂਰ ਏਅਰ ਫਰਾਇਰ ਹੋ ਜਾਂਦਾ ਵਾ, ਪਰ ਉਹਨੂੰ ਸਾਫ਼ ਕਰਨ ਦਾ ਚੁਟਕੀ ਵਿੱਚ ਤਰੀਕਾ ਮੇਰੇ ਕੋਲ ਪਤਾ ਕੀ ਹੈ ਗਾਇਜ਼? ਦੇਖੋ, ਇਹਦੇ ਵਿੱਚ ਮੈਂ ਬਣਾਏ ਸੀਗੇ ਮਸ਼ਰੂਮ, ਵੈਜੀਟੇਬਲ ਸਾਰੀਆਂ ਸੰਜੀਵ ਜੀ ਨੂੰ ਬਣਾ ਕੇ ਦਿੱਤੀਆਂ ਸੀਗੀਆਂ, ਫਰਾਈ ਕਰਕੇ ਦਿੱਤੀਆਂ ਸੀਗੀਆਂ, ਮਤਲਬ ਕਿ ਤੰਦੂਰੀ ਟਾਈਪ ਬਣਾਈਆਂ ਸੀ। ਸੋ ਇਹਦੇ ਵਿੱਚ ਸਭ ਕੁਝ ਚਿਪਕ ਚੁੱਕਾ ਹੈ ਇਸ ਟਾਈਮ, ਤੇ ਇਹਨੂੰ ਹੁਣ ਆਪਾਂ ਸਾਫ਼ ਕਰਨਾ ਹੈ ਗਾਇਜ਼। ਦੇਖੋ ਕਿੰਨਾ ਗੰਦਾ ਹੋ ਗਿਆ ਵਾ, ਦੇਖੋ। ਹੁਣ ਇਹਨੂੰ ਆਪਾਂ ਸਾਫ਼ ਕਰਨਾ ਗਾਇਜ਼। ਸਾਫ਼ ਕਰਨ ਦੇ ਲਈ ਗਾਇਜ਼ ਇੱਧਰ ਮੈਂ ਰੱਖਿਆ ਹੈ ਗਰਮ ਪਾਣੀ, ਤੇ ਉਹਨੂੰ ਤਾਂ ਮੈਂ ਬਿਲਕੁਲ ਡਿਪ ਕਰਕੇ ਰੱਖ ਦਿੱਤਾ। ਤੇ ਗਰਮ ਪਾਣੀ ਦੇ ਵਿੱਚ ਗਾਇਜ਼ ਮੈਂ ਪਾਵਾਂਗੀ ਬੇਕਿੰਗ ਸੋਡਾ। ਇੱਥੇ ਗਾਇਜ਼ ਮੈਂ ਬੇਕਿੰਗ ਸੋਡਾ ਲਿਆ ਥੋੜਾ ਜਿਹਾ, ਤੇ ਇਹਨੂੰ ਪਾਵਾਂਗੀ ਪਾਣੀ ਦੇ ਵਿੱਚ। ਆਪਾਂ ਬੇਕਿੰਗ ਸੋਡਾ ਲੈ ਲਿਆ ਗਾਇਜ਼, ਤੇ ਇਹਨੂੰ ਪਾਣੀ ਗਰਮ ਪਾਣੀ ਦੇ ਵਿੱਚ ਪਾਉਂਗੀ ਮੈਂ, ਠੀਕ ਹੈ। ਸਾਫ਼ ਕਰਨ ਦਾ ਹੀ ਮੇਨ ਝੰਜਟ ਹੁੰਦਾ ਗਾਇਜ਼। ਇਹਦੇ ਵਿੱਚ ਬੇਕਿੰਗ ਸੋਡਾ ਮੈਂ ਪਾ ਲਿਆ, ਤੇ ਇਹਦੇ ਵਿੱਚ ਹੀ ਥੋੜਾ ਜਿਹਾ ਨਮਕ ਪਾਵਾਂਗੀ। ਇਹਦੇ ਵਿੱਚ ਹੀ ਗਾਇਜ਼ ਮੈਂ ਨਮਕ ਪਾ ਲਿਆ ਥੋੜਾ ਜਿਹਾ। ਪਾਣੀ ਚੰਗੀ ਤਰ੍ਹਾਂ ਗਾਇਜ਼ ਉਬਲ ਚੁੱਕਾ ਪਾਣੀ, ਤੇ ਇਹਨੂੰ ਗਰਮ ਗਰਮ ਪਾਣੀ ਦੇ ਨਾਲ ਆਪਾਂ ਜਦੋਂ ਧੋਵਾਂਗੇ ਨਾ, ਇੰਨੀ ਜਲਦੀ ਇਹ ਸਾਫ਼ ਹੋਏਗਾ ਨਾ, ਬਿਲਕੁਲ ਕਲੀਨ ਹੋ ਜਾਏਗਾ। ਦੇ ਇੱਕ ਮਿੰਟ ਇਤਨਾ ਹੀ ਮਾੜਾ। ਦੇਖੋ ਗਾਇਜ਼, ਆਪਾਂ ਇਹਦੇ ਵਿੱਚ ਪਾ ਦਾਂਗੇ ਆਹੀ ਪਾਣੀ ਜੋ ਆਪਾਂ ਕੀਤਾ ਗਰਮ, ਦੇਖੋ। ਤੇ ਹੁਣ ਗਾਇਜ਼ ਇੱਥੇ ਆਪਾਂ ਲੈ ਲਾਂਗੇ ਸਟੀਲ ਬੂਰ। ਮਿੰਟੋ ਮਿੰਟ ਉਬਲ ਜਾਣਾ ਗਾਇਜ਼ ਇਹਨੇ ਸਾਰਾ, ਇੱਕ ਸਕਿੰਟ ਵਿੱਚ ਹੀ ਉਤਰ ਗਿਆ।
ਮਿੰਟ ਵਿੱਚ ਸਾਫ਼ ਹੋ ਗਿਆ ਦੇਖੋ, ਨਾ ਜ਼ਿਆਦਾ ਰਗੜਨ ਦੀ ਲੋੜ ਪਈ ਨਾ ਕੁਛ, ਮਿੰਟੋ ਮਿੰਟ ਸਾਫ਼ ਹੋ ਗਿਆ ਗਾਇਸ। ਤੇ ਹੁਣ ਆਪਾਂ ਨੀਚੇ ਵਾਲਾ ਹਿੱਸਾ ਵੀ ਕਰਾਂਗੇ ਚੰਗੀ ਤਰ੍ਹਾਂ ਸਾਫ਼। ਫਿਰ ਨਾ ਮਨ ਕਾਹਲਾ ਨਹੀਂ ਪੈਂਦਾ, ਜੇ ਚੀਜ਼ ਵਧੀਆ ਤਰੀਕੇ ਨਾਲ ਸਾਫ਼ ਹੋ ਜੇ ਨਾ, ਫਿਰ ਫਿਰ ਬਿਲਕੁਲ ਵੀ ਮਨ ਕਾਹਲਾ ਨਹੀਂ ਪੈਂਦਾ। ਆਹ ਦੇਖੋ, ਦੇਖੋ ਗਾਇਸ, ਸਾਰਾ ਹੋ ਚੁੱਕਾ ਹੈ ਪੂਰੀ ਤਰ੍ਹਾਂ ਕਲੀਅਰ। ਆਹ ਦੇਖੋ ਗਾਇਸ, ਠੀਕ ਹੈ। ਤੇ ਆ ਵੀ ਦੇਖੋ, ਬੇਕਿੰਗ ਸੋਡੇ ਤੇ ਨਮਕ ਨਾਲ ਗਾਇਸ ਇੱਕ ਸਕਿੰਟ ਲੱਗਿਆ, ਪੂਰਾ ਐਨ ਸਾਫ਼ ਹੋ ਗਿਆ, ਚਮਕ ਗਿਆ ਦੇਖੋ। ਐਂਡ ਸੋ ਗਾਇਜ਼, ਹੁਣ ਆਪਾਂ ਇਸ ਛੋਟੇ ਜਿਹੇ ਵਲੋਗ ਦਾ ਕਰਦੇ ਹਾਂ ਐਂਡ ਤੇ ਮਿਲਦੇ ਹਾਂ ਤੁਹਾਨੂੰ ਹੁਣ ਇੱਕ ਨਵੀਂ ਹੋਰ ਵਧੀਆ ਪਿਆਰੀ ਜਿਹੀ ਵੀਡੀਓ ਦੇ ਨਾਲ। ਤੇ ਵਲੋਗ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਹਾਈਪ ਕਰਨਾ ਨਾ ਭੁੱਲਿਓ guys. Bye guys, bye, good night, take care, good bye.